ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਵੀ ਯਾਰ ਇਹਦਾ ਘਰ ਬਸ ਜਵੇ ਇਹਦਾ ਹੰਨੀ ਸੇਠੀ ਇਹ ਬੰਦੇ ਦਾ ਪੁੱਤ ਬਣ ਜਵੇ ਪਰ ਇਹਨੇ ਜਿਹੜੀ ਕਾਨੂੰਨੀ ਹਰਕਤ ਕੀਤੀ ਹੈ ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸਣਾ ਚਾਹਾਂਗਾ ਮੇਰੀ ਭੈਣ ਬੈਠੀ ਹੈ ਇਹ ਕਹਿੰਦਾ ਨਾ ਮੈਨੂੰ ਬਾਰ-ਬਾਰ ਕਿ ਸਾਡਾ ਰਿਸ਼ਤੇਦਾਰ ਲੱਗਦਾ ਰਿਸ਼ਤੇਦਾਰ ਲੱਗਦਾ ਇਹਨਾਂ ਰਿਸ਼ਤੇਦਾਰੀ ਸਾਡੀ ਹੈ ਨਹੀਂ ਸੀ ਪਰ ਮੈਂ ਕਹਿੰਦਾ ਮੇਰੀ ਭੈਣ ਅੱਜ ਤੋਂ ਮੇਰੀ ਕੁਆ ਬੈਠੀ ਹੈ ਠੀਕ ਹੈ ਨਾ ਹੁਣ ਗੱਲ ਸੁਣ ਮੇਰੀ ਧਿਆਨ ਨਾਲ ਅੱਜ ਅਸੀਂ ਮੈਂ ਬੀਜੇ ਕੋਈ ਦੁਕਾਨ ਅਸੀਂ ਕਾਰੋਬਾਰ ਕਰਨਾਸਤੇ ਬੀਜੇ ਦੁਕਾਨ ਦੇਖਦੇ ਸੀ ਲਿਟਰਲੀ ਇਹਨੇ ਮੈਨੂੰ ਐਲੀ ਮੰਗੜ ਸਾਹਿਬ ਤੋਂ ਫੋਨ ਕਰਾਇਆ ਕਹਿੰਦਾ ਵੀ ਮੇਰੀ ਵਾਈਫ ਘਰੋਂ ਚਲੀ ਗਈ ਐ ਵੀ ਪ੍ਰਿੰਕਲ ਦੀ ਪ੍ਰਿੰਕਲ ਦਾ ਮੇਰਾ ਸਾਲਾ ਕਹਿਣਾ ਮੰਨਦਾ ਵੀ ਪ੍ਰਿੰਕਲ ਨੂੰ ਕੋਈ ਕਰੀ ਫੋਨ ਕਰਕੇ ਪੁੱਛੇ ਮੈਂ ਇਹਨਾਂ ਨੂੰ ਫੋਨ ਲਾਇਆ ਉਹਨੇ ਚੱਕ ਲਿਆ ਮੇਰਾ ਫੋਨ ਇਹਦੇ ਹੰਨੀ ਦੇ ਸਾਲੇ ਨੇ ਨਿੱਪੂ ਨੇ ਉਹਨੇ ਮੈਨੂੰ ਮੈਂ ਕਿਹਾ ਕਿੱਥੇ ਹੋ ਕਹਿੰਦੇ ਐਸਐਸਪੀ ਦਫ਼ਤਰ ਵੀ ਇੱਕ ਕੁੜੀ ਨੂੰ ਤੰਗ ਪ੍ਰੇਸ਼ਾਨ ਕਰਦਾ ਸੀ ਦਰਖਾਸਤ ਦੇਣ ਆਏ ਸੀ ਵੀ ਐਸਐਸਪੀ ਸਾਹਿਬ ਬੈਠੇ ਨਹੀਂ ਉਦੋਂ ਬਾਅਦ ਨੇ ਮੇਰੀਆਂ ਮੰਨਤਾ ਕੀਤੀਆਂ ਮੈਂ ਔਨ ਰਿਕਾਰਡ ਗੱਲ ਕਰਾਂਗਾ ਹੰਨੀ ਸੇਠੀ ਮੈਨੂੰ ਕੱਚਾ ਖਿਡਾਰੀ ਨਾ ਸਮਝੀ ਤੂੰ ਜਿੰਨੀ ਦੇ ਮੇਰੀ ਗੱਡੀ 'ਚ ਬੈਠਾ ਰਿਆ ਤੈਨੂੰ ਰਿਕਾਰਡਿੰਗ ਵੀ ਦੇ ਦਾਂਗਾ ਸਾਰੀ ਵੀ ਤੂੰ ਕੀ ਗੱਲ ਕਰਕੇ ਗਿਆ ਉਦੋਂ ਬਾਅਦ ਇਹ ਮੈਨੂੰ ਕਹਿੰਦਾ ਵੀ ਮੇਰਾ ਵੀਰ ਬਣਿਆ ਵੀ ਇਹਨਾਂ ਨੂੰ ਇਕ ਰਿਲੇ ਆ ਵੀ ਇਹ ਨਾ ਹੋਵੇ ਵੀ ਮੇਰਾ ਕੰਮ ਖਰਾਬ ਹੋ ਜਾਏ ਮੈਂ ਇਹਨਾਂ ਨੂੰ ਫੋਨ ਕਰਦਾ ਛੋਟੇ ਬੱਚੇ ਨਾਲ ਇਹ ਕਿਹੜੇ ਹਾਲਾਤਾਂ 'ਚ ਜੇ ਆਇਆ ਐਸਐਸਪੀ ਦਫ਼ਤਰ ਗਈ ਏ ਕਿਹੜੇ ਹਾਲਾਤਾਂ 'ਚ ਹੋਊਗੀ ਕਿੰਨੀ ਕੇ ਤੰਗ ਪਰੇਸ਼ਾਨ ਹੋਊਗੀ ਕਿੰਨਾ ਤੂੰ ਸਤਾਇਆ ਹੋਏਗਾ ਵੇ ਤੂੰ ਕਹਿਣਾ ਓਦੋਂ ਬਾਅਦ ਮੈਂ ਇਹਨਾਂ ਨੂੰ ਗੱਡੀ 'ਚ ਬਿਠਾ ਲਿਆਨਾ ਮੇਰੇ ਨਾਲ ਦੋ ਗੱਡੀਆਂ ਸੀ ਮੇਰੀਆਂ ਮੇਰੇ ਨਾਲ ਮੇਰੀ ਜਿਹੜੀ ਜਿਨ੍ਹਾਂ ਦੇ ਮੇਰੇ ਨਾਲ ਮੈਡਮ ਮੇਰੀ ਫਰੈਂਡ ਤੇ ਗੋਲੀ ਲੱਗੀ ਸੀ ਨਵਜੀਤ ਉਹ ਵੀ ਮੇਰੇ ਨਾਲ ਸੀ ਇਹਨੂੰ ਲਿਆ ਕੇ ਅਸੀਂ ਦਰਾਹੇ ਮੈਕਡੋਨਲਡ ਦੇ ਉੱਤੇ ਬਿਠਾਣੇ ਆ ਇਹਨੂੰ ਵੀ ਸਮਝਾਣੇ ਆ ਉਹਨੂੰ ਵੀ ਸਮਝਾਣੇ ਆ ਜਿੰਨੀ ਦੇਰ ਮੇਰੀ ਡਰਾਈਵਰ 'ਚ ਇਹ ਇਹ ਪਿੱਛੇ ਬੈਠੀ ਸੀ ਨਵਜੀਤ ਨਾਲ ਉਹ ਮੇਰੇ ਨਾਲ ਅੱਗੇ ਬੈਠਾ ਸੀ ਜਿੰਨੀ ਦੇਰ ਇਹਨਾਂ ਨੂੰ ਸਮਝਾਉਂਦੇ ਰਹੇ ਆ ਉਨੀ ਦੇਰ ਦੀ ਤੁਹਾਨੂੰ ਸਾਰੀ ਰਿਕਾਰਡਿੰਗ ਮੈਂ ਮੀਡੀਆ ਨੂੰ ਵੀ ਦਊਂਗਾ ਪੁਲਿਸ ਨੂੰ ਵੀ ਦਊਂਗਾ ਹੁੰਦਾ ਕਾਰਨ ਹੈ ਬਾਅਦ ਚ ਇਹਨੂੰ ਕਹਿੰਦਾ ਵੀ ਤੂੰ ਮੇਰੇ ਪੈਸੇ ਚੋਰੀ ਕਰਕੇ ਲੈ ਗਏ ਆ ਤੇਰੇ ਵਰਗਾ ਘੱਟਿਆ ਗਿਰਿਆ ਹੋਇਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ ਜਿਹੜਾ ਇੱਕ ਮਾਂ ਤੋਂ 9 ਮਹੀਨੇ ਦਾ ਛੋਟਾ ਬੱਚਾ ਖੋ ਲਵੇ ਮੈਂ ਕਹਿੰਦਾ ਅਦਾਲਤ ਵੀ ਨਹੀਂ ਇਹੋ ਜਿਹਾ ਕੰਮ ਕਰ ਸਕਦੀ ਮਾਨਯੋਗ ਅਦਾਲਤ ਦਾ ਹੁਕਮ ਹੈ ਵੀ ਜਿੰਨੀ ਦੇਰ ਬੱਚਾ ਆਪਣੀ ਫੀਡ ਲੈਂਦਾ ਉਨੀ ਦੇਰ ਮਾਂ ਕੋਲ ਰਹੂਗਾ ਤੂੰ ਐਡੀ ਘਨੌਣੀ ਹਰਕਤ ਕੀਤੀ ਦੋਨੋਂ ਬੱਚੇ ਖੋ ਗਏ ਮਾਰਕੁੱਟ ਕਰਕੇ ਤੁਸੀਂ ਕੀ ਕੀ ਨਾਸੀ ਕਿੰਨਾ ਕਿੰਨਾ ਨੇ ਮਾਰਿਆ ਆਪਣੇ ਮੋਨ ਆਉਦਾ ਸੀਗੀ ਦੱਸ ਕਿੰਨੇ ਕਿੰਨੇ ਮਾਰਿਆ ਤੈਨੂੰ ਹੈਰੀ ਨੇ ਮੰਮੀ ਨੇ ਤੇ ਸਾਈ ਸੀਗਾ ਮੈਂ ਬਾਹਰ ਰਿਹਾ ਮੈਨੂੰ ਪਹਿਲਾਂ ਹੀ ਕੁੱਟਣ ਦਾ ਮੈਨੂੰ ਲੱਗ ਰਿਹਾ ਸੀਗਾ ਮੈਂ ਬਾਹਰ ਚાલ ਲੱਗੀ ਦੂਜੇ ਗੇਟ ਤੋਂ ਤੇ ਮੈਂ ਇੱਧਰ ਜਾਣ ਲੱਗੀ ਹੰਨੀ ਨੇ ਪਿੱਛੇ ੱਤਕਾ ਮਾਰ ਕੇ ਗੇਟ ਬੰਦ ਕੀਤਾ ਫਿਰ ਉਹਦੀ ਮੰਮੀ ਆ ਗਈ ਉਹਨੇ ਮੇਰੇ ਵਾਲ ਕਸੀੜ ਕੇ ਮੈਨੂੰ ਅੰਦਰ ਕਮਰੇ ਚ ਲੈ ਕੇ ਗਈ ਹੈਰੀ ਕਹਿੰਦਾ ਇਹਨੂੰ ਗਸ਼ਤੀ ਨੂੰ ਹੁਣ ਛੱਡਣਾ ਨਹੀਂ ਹੈਗਾ ਐਦਾਂ ਬੜਾ ਆਹ ਲੱਭੇ ਇਹਨਾਂ ਦੇ ਘਰ ਦੇ ਵਿੱਚ ਆਹ ਲਫ਼ਜ਼ ਯੂਜ਼ ਹੁੰਦੇ ਨੇ ਵੀਡੀਓ ਬਣਾਈ ਹੋਈ ਅੱਜ ਪ੍ਰਿੰਕਲ ਨਾਲ ਸਾਰਾ ਦਿਨ ਘੁੰਮਣ ਗਈ ਸੀਗੀ ਆ ਇਹਨਾਂ ਦੇ ਲਫ਼ਜ਼ ਨੇ ਇਹਨਾਂ ਦੀਆਂ ਕਰਤੂਤਾਂ ਪਹਿਲੇ ਮਿੰਤਾ ਕਰਦੇ ਨੇ ਇਹ ਤਾਂ ਪ੍ਰਿੰਕਲ ਸਿਆਣਾ ਸੀ ਜਾਂ ਪ੍ਰਿੰਟਰ ਦੀ ਕਿਸਮਤ ਚੰਗੀ ਸੀ ਮੇਰੇ ਨਾਲ ਨਵਜੀਤ ਬੈਠੀ ਸੀ ਮੈਂ ਨਵਜੀਤ ਨੂੰ ਕਹਤਾ ਵੀ ਇਹਦੀ ਰਿਕਾਰਡਿੰਗ ਕਰਨੀ ਇਹ ਬਾਹਲਾ ਘਟੀਆ ਬੰਦਾ ਮੈਂ ਮੰਗੜ ਸਾਹਿਬ ਤੁਹਾਨੂੰ ਵੀ ਐਲੀ ਮੰਗੜ ਸਿੰਗਰ ਆ ਭਰਾ ਸਾਡਾ ਬਹੁਤ ਪਰਮਾਤਮਾ ਦੀ ਕਿਰਪਾ ਹੁੰਦੇ ਤੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਇਹ ਕੁੱਤਾ ਬੰਦਾ ਪਰ ਉਹ ਕਹਿੰਦੇ ਵੀ ਚੱਲ ਸਾਡੇ ਤਰਾਹੇ ਦਾ ਬੰਦਾ ਫਿਰ ਮੈਨੂੰ ਘਮਨ ਬ੍ਰਦਰਸ ਨੇ ਰਿਕਵੈਸਟ ਕੀਤੀ ਮੈਂ ਸਾਨੂੰ ਇਹ ਜਲਦੀ ਵੀਡੀਓ ਚ ਵੀ ਦਿਖਾਣਾ ਚਾਹਾਂਗਾ ਇੱਕ ਕੱਲ ਮੇਰੇ ਨਾਲ ਉੱਥੇ ਘੁੰਮਣਸਾਲ ਕੋਲ ਗਿਆ ਉੱਥੇ ਮਿੰਤ ਕਰਕੇ ਆਇਆ ਆ ਦੇਖੋ ਉੱਥੇ ਮਿੰਤ ਕਰਕੇ ਆਇਆ ਵੀ ਮੇਰਾ ਜਿੱਦਾਂ ਮਰਜੀ ਤੁਸੀਂ ਆ ਪ੍ਰਿੰਕਲ ਨਾਲ ਰੋਲਾ ਸੋਲਵ ਕਰੋ ਅ ਮੈਂ ਤੁਹਾਨੂੰ ਫੋਟੋਆਂ ਵੀ ਦਿਖਾਉਣਾ ਆਂ ਇੰਦੀਆ ਘੁੰਮਣ ਬ੍ਰਦਰਸ ਨਾਲ ਮੇਰੇ ਹੋਮ ਤੋਂ ਖਿੱਚੀਆਂ ਆਈਆਂ ਬੜੇ ਸਤਕਾਰਯੋਗ ਨੇ ਵੱਡੇ ਭਰਾ ਨੇ ਉਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਪ੍ਰਿੰਕਲ ਵੀ ਯਾਰ ਕੋਈ ਗੱਲ ਨਹੀਂ ਵੀ ਹੈ ਪਰ ਅਸੀਂ ਕੋਸ਼ਿਸ਼ ਕੀਤੀ ਤੂੰ ਕੀ ਕੀਤਾ ਤੂੰ ਸਾਡਾ ਸਾਡੀ ਔੜ ਲੈ ਕੇ ਕੁੜੀ ਦੀ ਮਾਰਕੁੱਟ ਕੀਤੀ ਜੇ ਤੈਨੂੰ ਇੰਨੀ ਤਕਲੀਫ ਸੀ ਤੂੰ ਨਾ ਵੜਦਾ ਘਰੇ ਤੂੰ ਸਿੱਧਾ ਭੇਜ ਦਿੰਦਾ ਤੂੰ ਉਹਨੂੰ ਘਰੇ ਬੁਲਾ ਕੇ ਦੋਨੋਂ ਬੱਚੇ ਖੋ ਗੇ ਪਹਿਲੇ ਬੱਚੇ ਲਕੋਏ ਫਿਰ ਤੂੰ ਪੁਲਿਸ ਬੁਲਾਈ ਉੱਥੇ ਮੈਂ ਵੀਡੀਓ ਰਾਈ ਵੀਡੀਓ ਰਾਈ ਮਾਨਯੋਗ ਜਿਹੜੇ ਐਸਐਸਪੀ ਖੰਨਾ ਨੇ ਮੈਡਮ ਜੋਤੀ ਯਾਦਵ ਉਹਨਾਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਏਐਸਆਈ ਸਾਹਿਬ ਨੇ ਉੱਥੇ ਆ ਕੇ ਇਸ ਲੇਡੀ ਤੋਂ ਬੱਚੇ ਜਿਹੜੇ ਉਧਰ ਵਾਲੇ ਪਾਸੇ ਦਿੱਤੇ ਆ ਤੇ ਉਹਨੂੰ ਭੇਜਿਆ ਉਹਨਾਂ ਦੇ ਵੀ ਜਿਹੜੀ ਡਿਪਾਰਟਮੈਂਟ ਇਨਕੁਆਰੀ ਖੋਲਣੀ ਚਾਹੀਦੀ ਹੈ ਕਿੱਦਾਂ ਤੁਸੀਂ ਇਹ ਤਾਂ ਮੈਂ ਕਹਿੰਦਾ ਵੀ ਕੋਈ ਕੁਈ ਬੁਝਦਿਲ ਤਾਂ ਬੁਝਦਿਲ ਵੀ ਬੰਦਾ ਹੋਇਆ ਹੈ ਜਿਹੜੀ ਕਰਤੂਤ ਨਹੀਂ ਕਰਦਾ ਵੀ ਇੱਕ ਬੱਚੇ ਤੋਂ ਆਪਣਾ ਮਾਂ ਤੋਂ ਬੱਚਾ ਹੋਲੇ ਮੈਂ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਡੇ ਨਾਲ ਆਓ ਦੇਖੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਵੀਡੀਓ ਦੇਖ ਕੇ ਫੈਸਲਾ ਕਰ ਦੋ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੁਸੀਂ ਆਓ ਪੱਖ ਸੁਣੋ ਕਿਉਂਕਿ ਜਦੋਂ ਮੈਂ ਬੋਲਾਂਗਾ ਫਿਰ ਕੀ ਕਾ ਸਾਡਾ ਕਾਰੋਬਾਰ ਏਕਾ ਜੀ ਹੈ ਤਾਂ ਬੋਲਦਾ ਅਗਲੀ ਦਾ ਦੁੱਖ ਸੁਣੋ ਜੇ ਅੱਜ ਮੈਂ ਚੁੱਪ ਕਰ ਜਾਵਾਂਗਾ ਕਾਨੂੰ ਮੈਂ ਕਿਸੇ ਹੋਰ ਨਾਲ ਵਜਾ ਰੰਜਿਸ਼ ਕੀ ਹੈ ਉਹ ਵੀ ਦੱਸੂ ਕਿਹੜੀ ਮੈਂ ਕਿੰਨੇ ਦਿਨਾਂ ਤੋਂ ਪਿੱਟਦਾ ਵੀ ਕਿਸੇ ਦੇ ਘਰ ਜਦੋਂ ਅੱਗ ਲੱਗੀ ਹੁੰਦੀ ਹੈ ਨਾ ਉਦੋਂ ਪਹਾਥ ਸਿੱਖਦੇ ਆ ਜਦੋਂ ਅੱਗ ਘਰੇ ਆਉਂਦੀ ਹੈ ਉਦੋਂ ਪਤਾ ਲੱਗਦਾ ਵੀ ਇਹ ਅੱਗ ਹੈ ਇੰਨੇ ਦਿਨ ਤੱਕ ਬੰਦਾ ਛੱਡ ਸਕਦਾ ਤੂੰ ਲੋਕਾਂ ਨੂੰ ਕਹਿੰਦਾ ਸੀ ਨਾ ਜਨਾਨੀ ਆਵਾਜ਼ ਤੈਨੂੰ ਮੇਰੀ ਭੈਣ ਤੇਰੀ ਧਰਮ ਪਤਨੀ ਵਿਆਹ ਕੇ ਲੈ ਕੇ ਗਏ ਸੀ ਤੁਸੀਂ ਇਦਾਂ ਨਹੀਂ ਲੈ ਕੇ ਗਏ ਸੀ ਡੋਂਗੀ ਤੁਰੀ ਸੀ ਘੋੜੀ ਤੇ ਚੜ ਕੇ ਆਇਆ ਸੀ ਤੂੰ ਤੂੰ ਕਹਿੰਦਾ ਇਹਨੂੰ ਛੱਡ ਕੇ ਜੇ ਤੈਨੂੰ ਕੋਈ ਮੱਝ ਵੀ ਦੇ ਦੇਵੇ ਨਾ ਤੇ ਮੈਨੇ ਮੂੰਹ ਤੇ ਥੁੱਕਦੀ ਤੈਨੂੰ ਵਜਾ ਰੰਜੀਤ ਵੀ ਦੱਸੂ ਕੀ ਹੈ ਵਜਾ ਰੰਜੀਤ ਦੱਸ ਕੀ ਕਿਹੜੇ ਕਾਰਨਾਮੇ ਕਰਦਾ ਹੈ ਕਿਹੜੀਆਂ ਜਨਾਨੀਆਂ ਰੱਖੀਆਂ ਦਾ ਸੀ ਅੰਨਾਂ ਨੇ ਪਹਿਲਾਂ ਆਪਣੀ ਸ਼ਾਪ ਤੇ ਰੱਖੀ ਸੀ 1.5 ਸਾਲ ਡੇਢ ਸਾਲ ਪਹਿਲਾਂ ਦੀ ਗੱਲ ਸੀ ਉਦੋਂ ਵੀ ਮੈਂ ਪਹਿਲਾਂ ਘਰੇ ਗਿਆ ਸੀ ਉਹ ਵੀ ਇਹਨਾਂ ਨੇ ਕੋਈ ਮੈਡਮ ਰੱਖੀ ਮੈਨੂੰ ਬਾਅਦੋਂ ਪਤਾ ਚੱਲ ਗਿਆ ਤੇ ਫਿਰ ਮੈਂ ਪ੍ਰਿੰਕਰ ਵੀਰੇ ਨੂੰ ਜ਼ਰੂਰ ਕਿਹਾ ਸੀ ਮੈਂ ਕਿ ਅੱਡਾ ਅੱਡਾ ਰੱਖੀ ਹੈ ਕੋਈ ਇੱਕ ਪੈਨ ਲਾਏ ਸੀ ਕਿ ਉਦੋਂ ਮੈਂ ਨਹੀਂ ਮੈਡਮ ਵੀ 3:30 ਵਜੇ ਗੈਪ ਕਰਦੀ ਉਦੋਂ ਦੁਕਾਨ ਤੇ ਮੈਡਮ ਹੀ ਨਹੀਂ ਸੀ ਮੈਂ ਉੱਥੇ ਗਿਆ ਤੇ ਇਹ ਦੋ ਸਾਲ ਪੁਰਾਣੀ ਗੱਲ ਆ ਮਾਫੀ ਮੰਗ ਕੇ ਜਾਨ ਚੜਾਈ ਸੀ ਇਹਨੇ ਹਾਂ ਉਦੋਂ ਮੇਰਾ ਕੋਈ ਪੁਤਾਲਾ ਕਾਰੋਬਾਰ ਨਹੀਂ ਸੀ ਮੈਡਮ ਦੀ ਵੀ ਮੈਡਮ ਮਾਫੀ ਮੰਗਦੀ ਵੀ ਇਹ ਅੱਜ ਤੋਂ ਬਾਅਦ ਮੇਰਾ ਸਰ ਨਾਲ ਕੋਈ ਲਿੰਕ ਨਹੀਂ ਹੋਏਗਾ ਅੱਜ ਇਹ ਮੰਦਾ ਫੇਰ ਹੈ ਇਹਦੀ ਰਿਪੋਰਟਿੰਗ ਹੋਈ ਆ ਇਹ ਮੰਦਾ ਅੱਜ ਕਿ ਹਾਂ ਮੇਰੀ ਸੈਟਿੰਗ ਸੀ ਪਰ ਹੁਣ ਨਹੀਂ ਹੈਗੀ ਫੇਰ ਇਹ ਰੋਹ ਸ਼ਰਾਬ ਪਿੰਦਾ ਠੀਕ ਹੈ ਲੜਾਈ ਕੀ ਹੋ ਰਹੀ ਸੀ ਇਹ ਕਹਿੰਦੀ ਤੂੰ ਅਧੀਆਂ ਪਿੰਨਾ ਰੋ ਨਹੀਂ ਮੈਂ ਲਾਦੀਏ ਤੂੰ ਘੱਟ ਪਿੰਨਾ ਓ ਯਾਰ ਤੂੰ ਪਿੰਦਾ ਕਿਉਂ ਹੈ ਜੇ ਤੂੰ ਪੀ ਕੇ ਹੋਸ਼ੀਂ ਚ ਨਹੀਂ ਰਹਿੰਦਾ ਤੈਨੂੰ ਇਹ ਨਹੀਂ ਪਤਾ ਮੈਂ ਕਹਿੰਨਾ ਰੋਕ ਸੁੱਖਾਂ ਸੁਖਦੇ ਆ ਬੱਚਿਆਂ ਵਾਸਤੇ ਤੈਨੂੰ ਰੱਬ ਨੇ ਦੋ ਮੁੰਡੇ ਦਿੱਤੇ ਆ ਪਰ ਤੈਨੂੰ ਮੈਂ ਤੈਨੂੰ ਕਹਾਂ ਤੇਰੇ ਦਿਮਾਗ ਚ ਗੁੰਮ ਰਿਆ ਆ ਤੂੰ ਜਿਨ੍ਹਾਂ ਦੇ ਮਗਰ ਲੱਗਿਆ ਆ ਉਹਦਾ ਕੱਚੂ ਗੁੰਬੇ ਨਾਲ ਕੋਈ ਬੰਨਣਾ ਨਹੀਂ ਤੇਰਾ ਉਹਨੇ ਖਰਾਬ ਕਰ ਦੇਣਾ ਸਾਰਾ ਤੇਰੀ ਮੰਮੀ ਇਹਦੇ ਦੇ ਹੱਥ ਚੁੱਕਦੀ ਐ ਹੱਦ ਹੋ ਗਈ ਜਾਂਦੇ ਸਾਰ ਵਾਲਾ ਤੋਂ ਘਸੀੜ ਕੇ ਅੰਦਰ ਕੀਤਾ ਮੈਨੂੰ ਇਹਦੀ ਮੰਮੀ ਨੇ ਤੇ ਅੱਗੋ ਹੈਰੀ ਕਹਿੰਦਾ ਇਹਨੂੰ ਤਾਂ ਬੋਲੀ ਮਾਰਦੇ ਨਹੀਂ ਇਹਨੂੰ ਛੱਡਣਾ ਨਹੀਂ ਉੱਥੇ ਮੈਂ ਹੋ ਡਰ ਗਈ ਮੈਂ ਸਾਈਲ ਵੀਰੇ ਦੇ ਹੱਥ ਜੋੜ ਲਈਆ ਮੈਂ ਕਿਹਾ ਵੀਰੇ ਦੂਸੇ ਦਾ ਬਚਾ ਲਓ ਮੈਨੂੰ ਉਹ ਕਹਿੰਦਾ ਫਿਰ ਨਾ ਇੱਦਾਂ ਦੀਆਂ ਕਰਤੂਤਾ ਕਰਦੀ ਮੈਂ ਕਿਹਾ ਮੈਂ ਕੀਤਾ ਕੀ ਇਹ ਕਹਿੰਦਾ ਤੂੰ ਸਾਰਾ ਦਿਨ ਪ੍ਰਿੰਕਲ ਨਾਲ ਘੁੰਮੀ ਐ ਮੈਂ ਇਸ ਤੋਂ ਮੈਂ ਕਿਹਾ ਮੈਂ ਘੁੰਮੀ ਨਹੀਂ ਆ ਤੁਹਾਨੂੰ ਤੁਹਾਨੂੰ ਨੀ ਦਾ ਫੋਨ ਪ੍ਰਿੰਕਲ ਵੀ ਕਿਹਾ ਕਹਿੰਦੇ ਸਿਆਣੇ ਪਹਿਲੇ ਤੋਲੋ ਫਿਰ ਬੋਲੋ ਜੇ ਤੈਨੂੰ ਇਹਦੇ 'ਚ ਸ਼ੱਕ ਸੀ ਨਾ ਵੀ ਇਹ ਮੇਰੇ ਨਾਲ ਸੀ ਕਿ ਐਸਐਸਪੀ ਦਫ਼ਤਰ ਸੀ ਉਹ ਗੂੰਹ ਖਾਣਿਆ ਐਸਐਸਪੀ ਸਾਹਿਬ ਦੇ ਦਫ਼ਤਰ ਜਾ ਕੇ ਉੱਥੋਂ ਕੈਮਰੇ ਘਡਾਉਂਦਾ ਭਰਾ ਉਹਦਾ ਨਾਮ ਐ ਭਾਬੀ ਉਹਦੀ ਨਾਮ ਐ ਠੀਕ ਉਹ ਸ਼ਾਮੀ ਧੱਕੇ ਮਾਰੇ ਨਾ ਨੇ ਲੈਣਾ ਇਹ ਮੈਨੂੰ ਪਹਿਲਾਂ ਕਹਿੰਦੇ ਬਲਾਉ ਆਪਣੇ ਮਾਪਿਆਂ ਨੂੰ ਮम्मी ਥੋੜਾ ਬਾਅਦ 'ਚ ਉਹਨਾਂ ਨੇ ਮੇਰਾ ਬ੍ਰਦਰ ਤੇ ਭਾਬੀ ਭੇਜਦੇ ਉਹਨਾਂ ਨੂੰ ਭਾਬੀ ਨੂੰ ਧੱਕੇ ਮਾਰਦੇ ਵੀ ਐ ਕਦੇ ਅਦਾਦੀ ਐਂਦੀ ਭਾਬੀ ਵੀ ਐਵੇਂ ਦੀ ਇੱਕ ਗਸ਼ਤੀ ਐ ਨਾਲ ਮੇਰੇ ਮਾਮੇ ਵੀ ਆ ਲੱਗ ਜਾ ਇਹਨਾਂ ਦੇ ਆ ਇਹਨਾਂ ਦੀ ਬੋਲ ਬਾਣੀ ਐ ਵੱਡੇ ਸਮਾਜ ਸੇਵੀ ਬਣੇ ਫਿਰਦੇ ਆਖੇ ਜੀ ਅਸੀਂ 5% ਦਾਨ ਕਰਦੇ ਆ ਉਹ ਇਹਨਾਂ ਨੂੰ ਸੰਭਾਲ ਲਓ ਸਮਝ ਆਈ ਗੱਲ ਇਹਨਾਂ ਲੋਕਾਂ ਨੂੰ ਸੰਭਾਲ ਲਓ ਇਹੀ ਤੁਹਾਡਾ 5% ਹੈ ਦਿਖਾਵੇ ਕਰਨ ਦਾ ਕੁਝ ਨਹੀਂ ਹੋਣਾ ਸਾਡੇ ਚ 13 ਦਿਨ ਬਾਹਰ ਨਹੀਂ ਕੱਢਦੇ ਮੈਨੂੰ ਹਸਪੀਟਲ ਸਿੱਧੋ ਹਸਪੀਟਲ ਤੋਂ ਛੁੱਟੀ ਨਹੀਂ ਮਿਲੀ ਅਗਲੇ ਦਿਨਾਂ ਨਾਲੇ ਮੈਨੂੰ ਕਟਾਨਾ ਸਾਹਿਬ ਜਾ ਕੇ ਝੂਠ ਬਲਵਾਇਆ ਡੀਐਮ ਨਿਊਜ਼ ਵਾਲਿਆਂ ਨੂੰ ਵੀ ਪਤਾ ਸਾਰਿਆਂ ਨੂੰ ਕੋਈ ਗੱਲ ਨਹੀਂ ਕੋਈ ਗੱਲ ਮੈਂ ਤੁਹਾਨੂੰ ਕਹਿੰਦਾ ਮੈਂ ਮੈਂ ਵੈਸੇ ਗੱਲ ਕਰਦਾ ਮੇਰੇ ਘਰਾਂ ਵਿੱਚ ਜੋ ਮਰਜ਼ੀ ਬਲਵਾ ਲਿਓ ਮੈਨੂੰ ਕੋਈ ਫਰਕ ਨਹੀਂ ਮੈਂ ਅੱਜ ਵੀ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਮੈਨੂੰ ਆਇਆ ਦੱਸ ਸੱਤ ਗੋਲੀਆਂ ਲੱਗਿਆ ਬੰਦਾ ਦਿਖਾ ਦੇ ਏਡੀ ਗੱਜ ਕੇ ਬੋਲਦਾ ਹੋਵੇ ਮੈ ਕੋਈ ਬੰਦਾ ਕਿਸੇ ਬੰਦੇ ਦੀ ਇੱਕ ਗੋਲੀ ਲੱਗ ਜੇ ਉਹ ਮਰ ਜਾਂਦਾ ਸੱਤ ਗੋਲੀਆਂ 'ਚ ਬੰਦਾ ਵੇਜਦਾ ਦਿਖਾ ਦੋ ਜੇ ਮੇਰੇ ਨਾਲ ਕਰਮ ਸੀਗੇ ਮੇਰੇ ਨਾਲ ਦੁਮਾਵਾ ਸੀਗੀਆਂ ਮੈਂ ਇੱਥੇ ਬੈਠਾ ਜਿਹੜਾ ਮਰਜੀ ਮਾਰਾ ਗਈ ਜਾਵੇ ਸਾਨੂੰ ਕੀ ਫਰਕ ਪੈਣਾ ਕਿਸੇ ਦੇ ਕਹਿਣ ਨਾਲ ਥੋੜੀ ਕੁਝ ਹੁੰਦਾ ਸੋ ਮੈਂ ਅੱਜ ਸਮਾਜ ਸੇਵੀ ਜਿਹੜੇ ਹੁਣ ਮੈਂ ਅੱਜ ਪਹਿਲੀ ਵਾਰ ਵੀਡੀਓ ਵਿੱਚ ਆਪਣਾ ਨੰਬਰ ਜਨਤਕ ਕਰਦਾ ਮੇਰਾ ਨੰਬਰ 964630088 ਮੈਂ ਲਿਖ ਕੇ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਉਂਗਾ ਵੀ ਇਹ ਮੇਰਾ ਨੰਬਰ ਹੈ ਮੈਨੂੰ ਸੰਪਰਕ ਕਰੋ ਇਸ ਕੁੜੀ ਨਾਲ ਤੁਹਾਨੂੰ ਮੈਂ ਜਿਹੜੇ ਬੰਦੇ ਮੈਨੂੰ ਸਹੀ ਲੱਗੇ ਮੈਂ ਉਹਨਾਂ ਨੂੰ ਬੁਲਾਉਂਗਾ ਮੈਂ ਨੰਬਰ ਕੁੜੀ ਦਾ ਤਾਂ ਨਹੀਂ ਦਿੰਦਾ ਕਈ ਤਮਾਸ਼ੀਨ ਬੰਦੇ ਹੁੰਦੇ ਆ ਤੁਹਾਨੂੰ ਪਤਾ ਹਰ ਤਰ੍ਹਾਂ ਦੇ ਹੁਣ ਕੇ ਹਾਂ ਹੁਣ ਕੋਈ ਗੱਲ ਨਹੀਂ ਮੈਂ ਮਾਤਾ ਦੇ ਜ਼ਰੀਏ ਤੁਹਾਨੂੰ ਮੈਂ ਸਮਾਜ ਸੇਵੀ ਜਿਹੜੀ ਆਪਣੇ ਮਾਨਯੋਗ ਸਾਡੇ ਮਹਿਲਾ ਕਮਿਸ਼ਨ ਦੇ ਮੈਡਮ ਨੇ ਰਾਜਿੰਦਰ ਲਾਲੀ ਜੀ ਮੈਂ ਉਹਨਾਂ ਕੋਲ ਵੀ ਇਹਨੂੰ ਲੈ ਕੇ ਜਾਵਾਂ ਕੱਲ ਮਾਨਯੋਗ ਐਸਐਸਪੀ ਸਾਹਿਬ ਨੇ ਜੋਤੀ ਯਾਦਵ ਜੀ ਉਹਨਾਂ ਕੋਲ ਵੀ ਲੈ ਕੇ ਜਾਵਾਂ ਲਿਜਾਣ ਦਾ ਕਾਰਨ ਹੈ ਭਈ ਇਸ ਬੰਦੇ ਨੇ ਇਸ ਕੁੜੀ ਤੇ ਇਲਜ਼ਾਮ ਲਾਇਆ ਕੀ ਇੱਕ ਕਰੋ 5 ਲੱਖ ਰੁਪਈਆ ਲੈ ਗਈ ਤੇ ਸੋਨੇ ਦੀ ਚੈਨ ਲੈ ਗਈ ਠੀਕ ਹੈ ਤੁਸੀਂ ਕਿਸੇ ਤੇ ਝੂਠੀ ਦਰਖਾਸਤ ਦਿਓ ਤੁਹਾਡੇ ਤੇ 182 ਦੀ ਕਾਰਵਾਈ ਹੁੰਦੀ ਹੈ 182 ਦਾ ਪਰਚਾ ਦਰਜ ਹੁੰਦਾ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਜਿਹੜੇ ਰਾਤ ਉਹ ਲੰਘ ਕੇ ਗਈ ਹੈ ਉਸ ਤੋਂ ਸਰਾ ਤੋਂ ਸੀਸੀਟੀਵੀ ਕੈਮਰੇ ਚੈੱਕ ਕਰੋ ਜੇ ਪੈਸੇ ਨਹੀਂ ਲੱਗੇ ਗਈ ਤੇ ਉਸ ਉੱਲੂ ਨੂੰ ਇਸ ਗਧੇ ਦੇ ਉੱਤੇ 182 ਦਾ ਪਰਚਾ ਦਿਓ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਐਨੇ ਰਿਸ਼ਤੇਦਾਰਾਂ ਝੁੰਡ ਵਰਗੇ ਰਿਸ਼ਤੇਦਾਰ ਇਕੱਠੇ ਕਰਕੇ ਅੱਜ ਪੂਰੀ ਦਿਹਾੜੀ ਬਿਲਖਦੀਰੀ ਪੱਲੇ ਐਸਐਸਪੀ ਦਫ਼ਤਰ ਗਈ ਐਸਐਸਪੀ ਮੈਡਮ ਨਹੀਂ ਮਿਲੇ ਫਿਰ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਕਹਿੰਦਾ ਦਫ਼ਤਰ ਆ ਜਾ ਫਿਰ ਉਹਨਾਂ ਦੇ ਦਫ਼ਤਰ ਗਈ ਉਹ ਨਹੀਂ ਮਿਲੇ ਫਿਰ ਦੋ ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਨਾਲੇ ਚੱਕਿਆ ਨਹੀਂ ਪੂਰੀ ਦਿਹਾੜੀ ਤੜਫਦੀ ਰੀ ਫਿਰ ਉਹਦੀ ਮੰਮੀ ਨੇ ਐਸਐਸਪੀ ਜੀ ਨੂੰ ਫੋਨ ਕੀਤਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿਸੇ ਨੇ ਫੋਨ ਨਹੀਂ ਚੱਕਿਆ ਬੱਚੇ ਖੋਲੇ ਮੈਨੂੰ ਦੱਸੋ 9 ਮਹੀਨੇ ਦਾ ਜਿਹੜਾ ਬੱਚਾ ਪਾਲ ਕੇ ਐਡਾ ਵੱਡਾ ਕੀਤਾ ਹੋਵੇ ਅੱਜ ਉਹ ਮਾਂ ਕਿੱਦਾਂ ਸੋਏਗੀ ਬੱਚੇ ਤੋਂ ਬਿਨਾ ਮੈਨੂੰ ਉਹ ਇਹ ਦੱਸੋ ਬਹੁਤ ਸੁੱਖੀਆਂ ਗੱਲਾਂ ਕੈਮਰੇ ਦੇ ਉੱਤੇ ਸੁਣੀਆਂ ਵੀ ਇੱਕ ਮਾਂ ਤੋਂ ਬੱਚਾ ਖੋਲਿਆ ਕਿਉਂ ਖੋਲਿਆ ਮੈਨੂੰ ਇਹ ਤਾਂ ਦੱਸੋ ਘਰੋਂ ਹੀ ਗੈਰ ਕਰਦਾ ਬੱਚਾ ਤੁਸੀਂ ਦੱਸੋ ਕਿੱਥੇ ਜਾ ਕੇ ਤੁਸੀਂ ਭੁਗਤੋਗੇ ਮੈਂ ਕਹਿੰਦਾ ਤੁਸੀਂ ਗੁਰੂ ਘਰੇ ਕਹਿੰਦੇ ਹਾਂ ਮੈਂ ਚੜਦਾ ਤੁਹਾਡੇ ਨਾਲ ਗੁਰੂ ਘਰੇ ਜੇ ਮੈਂ ਕਹਿੰਦਾ 1% ਵੀ ਹੈ ਮੇਰੀ ਭੈਣ ਹੈ ਭੈਣ ਹੀ ਰਹੂਗੀ ਪੂਰੀ ਜ਼ਿੰਦਗੀ ਤੇਰੇ ਤੋਂ ਡਰਦੀ ਮੈਨੂੰ ਫੋਨ ਨਹੀਂ ਸੀ ਕਰਦੀ ਹਾਲ ਚਾਲ ਨਹੀਂ ਸੀ ਪੁੱਛਦੀ ਪਰ ਮੈਂ ਅੱਜ ਤੇਰੇ ਕੈਮਰੇ ਮੂਰੇ ਦੱਸਦਾ ਮੈਨੂੰ ਗੋਲੀ ਲੱਗੀ ਆ ਮਾਤਾ ਨੇ ਪਹਿਲੇ ਫੋਨ ਕਰਕੇ ਮੰਮੀ ਯਾਰਾਂ ਨੂੰ ਹਾਲਚਲ ਪੁੱਛਿਆ ਨਿੱਕੂ ਮੇਰੇ ਕੋਲ ਆਂਦਾ ਵੀ ਰਿਹਾ ਤੈਨੂੰ ਤਾਂ ਡਰਦੇ ਤੇਰੇ ਤੋਂ ਚੋਰੀ ਆਂਦੇ ਰਹੇ ਵੀ ਤੇਰੇ ਤੱਕ ਗੱਲ ਨਾ ਪਵੇ ਵੀ ਕੁੜੀ ਨੂੰ ਟਾਂਚਾ ਨਾ ਮਾਰੇ ਪਰ ਤੂੰ ਜਿੰਨਾ ਨੂੰ ਤੇਰੇ ਕੋਲੋਂ ਗੱਲ ਨੂੰ ਲੁਕੋਉਂਦੇ ਰਹੇ ਤੂੰ ਉਨਾ ਹੀ ਪੁੱਤਾਂ ਨਿਕਲਿਆ ਉਨਾ ਹੀ ਤੂੰ ਕੁੜੀ ਨੂੰ ਵੱਧ ਪਰੇਸ਼ਾਨ ਕੀਤਾ ਅੱਜ ਜਿਹੜੀ ਕੁੱਟਮਾਰ ਕੀਤੀ ਹੈ ਹੁੰਦੀ ਐਫ ਆਈ ਆਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੀ ਕੁੜੀ ਦੀ ਕੁੱਟਮਾਰ ਹੋਈ ਜਾਂਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਕੱਲ ਐਸ ਐਸ ਪੀ ਦਫ਼ਤਰ ਜਾਵਾਂਗੇ ਤੇ ਮੈਂ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਣਾ ਮੇਰੀ ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਵੀ ਇਹੋ ਜਿਹੇ ਜਿਹੜੇ ਦਰਿੰਦੇ ਨੇ ਜਿਹੜੇ ਵੀਡੀਓ ਰਾਹੀਂ ਆਪਣੇ ਆਪ ਨੂੰ ਸਮਾਜ ਸੇਵੀ ਦੱਸਦੇ ਨੇ ਉਹਨਾਂ ਦਾ ਸੱਚ ਦੁਨੀਆ ਦੇ ਸਾਹਮਣੇ ਆਣਾ ਚਾਹੀਦਾ